ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਜੋ ਕੁਝ ਹੋਇਆ, ਇਹ ਉਹਨਾਂ ਲੋਕਾਂ ਦੇ ਲਈ ਅਣਕਿਆਸਿਆ ਸੀ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਸਫਾ ਨੂੰ ਬੜੀ ਨੀਝ ਨਾਲ ਤੱਕਦੇ ਨੇ। ਆਖਰ ਕੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋਈ ਜਾਂਦੇ ਨੇ? ਬੇਸ਼ੱਕ ਕਈ ਵੱਡੇ ਲੀਡਰ ਘਰ ਵਾਪਸੀ ਵੀ ਕਰ ਗਏ, ਪਰ ਆਖਰ ਇਹੋ ਜਿਹਾ ਅੱਜ ਕੀ ਵਾਪਰਿਆ ਜਿਹਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚ ਗਈ? ਹੋਇਆ ਕੀ ਦੋਸਤੋ, ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਜਿਹੜੇ ਉਹ ਆਈ ਏ ਐਸ ਸੀ, ਆਈ ਏ ਐਸ ਇੱਕ ਵੱਡੀ ਪੋਜੀਸ਼ਨ 'ਤੇ ਉਹ ਆਪਣੀ ਜੋਬ ਕਰ ਰਹੇ ਸੀ ਅਤੇ ਅਸਤੀਫਾ ਦਿੰਦੇ ਨੇ। ਅਸਤੀਫਾ ਦੇ ਕੇ ਆਪਣੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਸਮੇਤ ਉਹ ਭਾਜਪਾ ਪਾਰਟੀ ਜੁਆਇਨ ਕਰ ਜਾਂਦੇ ਨੇ। ਭਾਜਪਾ ਪਾਰਟੀ ਜੁਆਇਨ ਕਰਨ ਤੋਂ ਬਾਅਦ ਹੁਣ ਵੱਡੇ ਸਵਾਲ ਇਹ ਨੇ ਕਿ ਪਰਮਪਾਲ ਕੌਰ ਸਿੱਧੂ ਚੋਣ ਲੜਨਗੇ? ਜੇਕਰ ਚੋਣ ਲੜਨਗੇ, ਕੀ ਬਠਿੰਡਾ ਸੀਟ ਹੋਊਗੀ? ਉਹ ਬਠਿੰਡਾ ਹੌਟ ਸੀਟ ਹੈ ਪੰਜਾਬ ਦੀ, ਕਿਉਂਕਿ ਉੱਥੋਂ ਬੀਬਾ ਹਰਸਿਮਰਤ ਕੌਰ ਬਾਦਲ ਚੋਣ ਲੜਦੇ ਨੇ, ਇਲੈਕਸ਼ਨ ਲੜਦੇ ਨੇ, ਤਿੰਨ ਵਾਰ ਉਹ ਐਮਪੀ ਨੇ। ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਨਾਮ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹ ਧਰਮ ਪਤਨੀ ਨੇ। ਪਰ ਸ਼੍ਰੋਮਣੀ ਅਕਾਲੀ ਦਲ ਤੇ ਮਲੂਕਾ ਪਰਿਵਾਰ, ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਨਜ਼ਦੀਕੀ ਸਮਝੇ ਜਾਣ ਵਾਲੇ ਲੀਡਰ ਨੇ। ਆਖਰ ਕੀ ਗੱਲ ਹੋਈ ਕਿ ਉਹਨਾਂ ਦੇ ਦੋ ਅਗਲੇ ਸਿਆਸੀ ਫਰਜ਼ੰਦ ਜਿਹੜੇ ਪਰਮਪਾਲ ਕੌਰ ਸਿੱਧੂ ਤੇ ਉਹਨਾਂ ਦੇ ਬੇਟੇ ਗੁਰਪ੍ਰੀਤ ਮਲੂਕਾ, ਉਹ ਆਖਰ ਕਿਉਂ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕੇ, ਹਾਲਾਂਕਿ ਉਹਨਾਂ ਦੀ ਜਿਹੜੇ ਵਾਈਫ ਨੇ ਗੁਰਪ੍ਰੀਤ ਮਲੂਕਾ ਦੀ, ਉਹ ਪਹਿਲਾਂ ਆਈ ਏ ਐਸ ਸੀ ਤੇ ਬਣਦਾ ਤਾਂ ਇਹ ਸੀ ਲੋਕਾਂ ਮੁਤਾਬਕ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ ਜੇਕਰ ਅਸਤੀਫਾ ਦਿੱਤਾ ਉਹਨਾਂ ਨੇ, ਕਿਉਂਕਿ ਉਹਨਾਂ ਦੀ ਉਹ ਮਾਂ ਪਾਰਟੀ ਹੈ। ਪਰ ਉਹ ਉਹਨਾਂ ਨੇ ਆਪਣੀ ਮਾਂ ਪਾਰਟੀ ਨਹੀਂ ਚੁਣੀ, ਉਹਨਾਂ ਨੇ ਤਰਜੀਹ ਦਿੱਤੀ ਬੀਜੇਪੀ ਪਾਰਟੀ ਨੂੰ। ਸਵਾਲ ਇਹ ਹੈ ਹੁਣ ਕਿ ਜੇਕਰ ਉਹ ਚੋਣ ਲੜਨਗੇ, ਕੀ ਬਠਿੰਡਾ ਤੋਂ ਚੋਣ ਲੜਨਗੇ? ਜੇਕਰ ਬਠਿੰਡਾ ਤੋਂ ਚੋਣ ਲੜਨਗੇ ਤਾਂ ਬੜੇ ਸਿਆਸੀ ਸਮੀਕਰਨ ਬਠਿੰਡਾ ਸੀਟ ਦੇ ਚੇਂਜ ਹੋ ਸਕਦੇ ਨੇ।